ਭਉ ਤੇਰਾ ਭੰਗ ਖਲੜੀ ਮੇਰਾ ਚੀਤ। ਧੰਨ ਸਤਿਗੁਰੂ ਪਾਤਸ਼ਾਹ ਮਹਾਰਾਜ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਨੇ ਕਿ ਹੇ ਸਤਿਗੁਰ ਪਾਤਸ਼ਾਹ ਜੀ, ਤੇਰਾ ਡਰ, ਤੇਰਾ ਅਦਬ ਮੇਰੇ ਵਾਸਤੇ ਭੰਗ ਹੈ। ਮੇਰਾ ਮਨ ਇਸ ਭੰਗ ਨੂੰ ਸਾਂਭ ਕੇ ਰੱਖਣ ਦੀ ਗੁੱਥੀ ਹੈ। ਮੈਂ ਦੀਵਾਨਾ ਭਇਆ ਅਤੀਤ। ਤੇ ਪਾਤਸ਼ਾਹ ਕਹਿੰਦੇ ਨੇ ਸਤਿਗੁਰੂ ਜੀ, ਤੇਰੇ ਡਰ ਅਦਬ ਦੀ ਭੰਗ ਦੇ ਨਾਲ ਮੈਂ ਨਸਈ ਤੇ ਵਿਰਕਤ ਹੋ ਗਿਆ ਹਾਂ। ਕਿਉਂਕਿ ਜਦੋਂ ਸਤਿਗੁਰੂ ਪਾਤਸ਼ਾਹ ਸਿੱਧਾਂ ਦੇ ਕੋਲ ਗਏ ਨੇ ਤੇ ਸਿੱਧਾਂ ਨੇ ਫਿਰ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਭੰਗ ਦੇ ਨਸ਼ੇ ਦੇ ਬਾਰੇ ਕਿਹਾ ਹੈ ਕਿ ਭੰਗ ਰਗੜ ਕੇ ਅਸੀਂ ਛਕਦੇ ਹਾਂ ਤੇ ਸਮਾਧੀਆਂ ਲਾਉਂਦੇ ਹਾਂ। ਪਰ ਪਾਤਸ਼ਾਹ ਕਹਿੰਦੇ ਮੇਰੇ ਵਾਸਤੇ ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੈ ਉਹੀ ਭੰਗ ਹੈ, ਉਹੀ ਨਸ਼ਾ ਹੈ। ਇਸ ਕਰਕੇ ਪਾਤਸ਼ਾਹ ਜੀਆਂ ਨੇ ਫਿਰ ਬੇਨਤੀ ਅਕਾਲ ਪੁਰਖ ਜੀ ਦੇ ਚਰਨਾਂ 'ਚ ਕੀਤੀ ਹੈ ਕਿ ਜਿਸ ਤਰ੍ਹਾਂ ਲੋਕ ਸਿੱਧ ਲੋਕ ਭੰਗ ਦਾ ਨਸ਼ਾ ਕਰਦੇ ਹਨ, ਪਰ ਹੇ ਅਕਾਲ ਪੁਰਖ ਵਾਹਿਗੁਰੂ, ਮੇਰੇ ਵਾਸਤੇ ਤੇਰਾ ਅਦਬ, ਤੇਰਾ ਡਰ ਇਹੀ ਮੇਰੇ ਵਾਸਤੇ ਭੰਗ ਹੈ ਤੇ ਇਹੀ ਭੰਗ ਦੇ ਨਾਲ ਮੈਂ ਨਸ਼ਈ ਤੇ ਵਿਰਕਤ, ਇਸ ਭੰਗ ਦੇ ਰਾਹੀਂ, ਨਸ਼ੇ ਦੇ ਰਾਹੀਂ ਜਿਸ ਤਰ੍ਹਾਂ ਸਿੱਧ ਕਹਿੰਦੇ ਅਸੀਂ ਵਿਰਕਤ ਹਾਂ, ਅਸੀਂ ਪਾਤਸ਼ਾਹ ਕਹਿੰਦੇ ਇਹ ਤੇਰੇ ਨਸ਼ੇ ਭੰਗ ਦੇ ਨਾਮ ਰੂਪੀ ਭੰਗ ਦੇ ਨਸ਼ੇ ਦੇ ਵਿੱਚ ਨਸ਼ਈ ਹੋ ਕੇ ਵਿਰਕਤ ਹੋ ਗਏ ਹਾਂ। ਕਰ ਕਾਸਾ ਦਰਸ਼ਨ ਕੀ ਭੂਖ। ਤੇ ਪਾਤਸ਼ਾਹ ਕਹਿੰਦੇ ਨੇ ਮੇਰੇ ਦੋਵੇਂ ਹੱਥ ਤੇਰੇ ਦਰ ਤੋਂ ਖੈਰ ਲੈਣ ਵਾਸਤੇ ਪਿਆਲਾ ਬਣੇ ਹੋਏ ਨੇ। ਜਿਸ ਤਰ੍ਹਾਂ ਸਿੱਧ ਆਪਣੇ ਹੱਥ ਵਿੱਚ ਇੱਕ ਪਿਆਲਾ ਰੱਖਦੇ ਸੀ, ਛਿੱਕੀ ਰੱਖਦੇ ਸੀ, ਉਹ ਖੈਰ ਮੰਗਦੇ ਸੀ ਦਰ ਦਰ ਤੇ ਜਾ ਕੇ। ਤੇ ਪਾਤਸ਼ਾਹ ਕਹਿੰਦੇ ਮੇਰੇ ਵਾਸਤੇ ਅਕਾਲ ਪੁਰਖ ਜੀ, ਆਹ ਜਿਹੜੇ ਮੇਰੇ ਦੋਏ ਹੱਥ ਨੇ ਇਹ ਮੇਰੇ ਤੇਰੇ ਦਰ ਦੇ ਉੱਪਰ ਪਿਆਲਾ ਰੂਪ ਨੇ। ਇਸ ਕਰਕੇ ਇਹਨਾਂ ਦੇ ਰਾਹੀਂ ਮੈਂ ਕਿਸੇ ਦੇ ਦਰ ਤੋਂ ਕੋਈ ਕਿਸੇ ਚੀਜ਼ ਦੀ ਇੱਛਾ ਨਹੀਂ ਰੱਖਦਾ, ਤੇਰੇ ਦਰ ਤੋਂ ਤੇਰੇ ਦਰਸ਼ਨਾਂ ਦੀ ਭੀਖ ਮੰਗਦਾ ਹਾਂ।
ਤੇ ਮੈਨੂੰ ਹਰ ਵੇਲੇ ਤੇਰੇ ਦੀਦਾਰ ਦੀ ਭੁੱਖ ਹੀ ਲੱਗੀ ਰਹਿੰਦੀ ਹੈ। ਮੈਂ ਦਰ ਮੰਗੋ ਨੀਤਾ ਨੀਤ, ਤੇ ਤੇਰੇ ਦਰ ਤੇ ਸਤਿਗੁਰ ਪਾਤਸ਼ਾਹ ਮਹਾਰਾਜ ਜੀ, ਮੈਂ ਇਸ ਵਾਸਤੇ ਸਦਾ ਦੀਦਾਰ ਦੀ ਮੰਗ ਹੀ ਮੰਗਦਾ ਹਾਂ, ਹੋਰ ਕੋਈ ਮੇਰੀ ਮੰਗ ਨਹੀਂ ਹੈ ਤੇਰੇ ਦਰ ਤੋਂ। ਮੇਰੇ ਦਰ ਤੇਰੇ ਦਰ ਤੋਂ ਮੇਰੇ ਮਨ ਦੀ ਇੱਕੋ ਇੱਕ ਮੰਗ ਹੈ, ਮੈਂ ਦਰ ਮੰਗੂ ਨੀਤਾ ਨੀਤ, ਤੇਰੇ ਦਰਸ਼ਨਾਂ ਦੀ ਮੰਗ ਮੰਗਦਾ ਹਾਂ, ਨਿਤ ਨਿਤ ਮੰਗ ਇਹੀ ਮੰਗਦਾ ਹਾਂ ਕਿ ਮੈਨੂੰ ਤੇਰੇ ਦੀਦਾਰ ਹੋ ਜਾਣ, ਤੇਰੇ ਦਰਸ਼ਨ ਹੋ ਜਾਣ, ਤੇਰੇ ਦੀਦਾਰ ਦੀ ਮੇਰੇ ਮਨ ਨੂੰ ਭੁੱਖ ਹੈ। ਤਉ ਦਰਸ਼ਨ ਕੀ ਕਰੋ ਸਮਾਏ, ਇਸ ਕਰਕੇ ਪ੍ਰਭੂ ਜੀ ਮੈਂ ਤੇਰੇ ਦਰ ਦਾ ਭਿਖਾਰੀ ਹਾਂ ਤੇ ਮੇਰੇ ਮਨ ਦੇ ਵਿੱਚ ਤੇਰੇ ਦਰਸ਼ਨਾਂ ਦੀ ਤਾਂਘ ਹੈ, ਇਸ ਕਰਕੇ ਮੈਂ ਤੇਰੇ ਦੀਦਾਰ ਦੀ ਸਦਾ ਸਦਾ ਕਰਦਾ ਹਾਂ। ਜਿਸ ਤਰ੍ਹਾਂ ਉਹ ਸਦਾ ਕਰਦੇ ਨੇ ਆ ਕੇ ਦਰ ਦਰ ਤੇ ਆ ਕੇ ਸਦਾ ਮੰਗਣ ਨੂੰ ਸਦਾ ਕਹਿੰਦੇ ਨੇ, ਅਸੀਂ ਸਦਾ ਕੀਤੀ ਹੈ, ਅਲੱਖ ਜਗਾਈ ਹੈ। ਤੇ ਪਾਤਸ਼ਾਹ ਕਹਿੰਦੇ ਮੈਂ ਤੇਰੇ ਦਰ ਤੇ ਆ ਕੇ ਦਰਸ਼ਨ ਵਾਸਤੇ ਦੀਦਾਰ ਦੀ ਸਦਾ ਕੀਤੀ ਹੈ। ਮੈਂ ਦਰ ਮੰਗਤ ਭੀਖਿਆ ਪਾਏ ਰਹਾਉ। ਇਸ ਕਰਕੇ ਹੇ ਸਤਿਗੁਰ ਪਾਤਸ਼ਾਹ, ਹੇ ਪਾਰ ਬ੍ਰਹਮ ਅਕਾਲ ਪੁਰਖ ਜੀ, ਮੈਂ ਤੇਰੇ ਦਰ ਦਾ ਦਰ ਤੇ ਮੰਗਤਾ ਬਣ ਕੇ ਦੀਦਾਰ ਦੀ ਸਦਾ ਕੀਤੀ ਹੈ ਤੇ ਮੈਨੂੰ ਆਪਣੇ ਦੀਦਾਰ ਦੀ ਖੈਰ ਪਾ, ਆਪਣੇ ਦਰਸ਼ਨ ਦੀ ਖੈਰ ਪਾ ਕੇ ਮੇਰੇ ਤੇ ਕਿਰਪਾ ਕਰ, ਨਿਹਾਲ ਕਰ। ਰਹਾਉ। ਕੇਸਰ ਕੁਸਮ ਮਿਰਗ ਮੈਂ ਹਰਣਾ, ਸਰਬ ਸਰੀਰੀ ਚੜਨਾ। ਜਿਸ ਤਰ੍ਹਾਂ ਹੁਣ ਪੂਜਾ ਦੇ ਵਾਸਤੇ ਪੂਜਾ ਦੀ ਥਾਲੀ ਵਿੱਚ ਕੇਸਰ ਫੁੱਲ, ਕਸਤੂਰੀ ਆਦਿਕ, ਸੋਨਾ ਆਦਿਕ ਰੱਖਿਆ ਜਾਂਦਾ ਹੈ, ਤੇ ਪਾਤਸ਼ਾਹ ਕਹਿੰਦੇ ਪਰ ਕੇਸਰ ਫੁੱਲ, ਕਸਤੂਰੀ ਤੇ ਸੋਨਾ ਇਹਨਾਂ ਦੀ ਭਿੱਟ ਕੋਈ ਨਹੀਂ ਮੰਨਦਾ ਹੈ, ਇਹਨਾਂ ਨੂੰ ਸਾਰੇ ਚੰਗਾ ਸਮਝਦੇ ਨੇ, ਸਭਨਾਂ ਦੇ ਸਰੀਰਾਂ ਤੇ ਇਹ ਵਰਤੇ ਜਾਂਦੇ ਹਨ। ਚੰਦਨ ਭਗਤਾ ਜੋਤ ਅਨੇਹੀ, ਸਰਬੇ ਪਰਮਲ ਕਰਨਾ। ਚੰਦਨ ਸਭ ਨੂੰ ਸੁਗੰਧੀ ਦਿੰਦਾ ਹੈ, ਅਜਿਹਾ ਹੀ ਸੁਭਾਅ ਤੇਰੇ ਭਗਤਾਂ ਦਾ ਹੈ। ਤੇ ਹਰ ਇੱਕ ਹੁਣ ਸੰਸਾਰ ਦੇ ਵਿੱਚ ਵੱਟਾਂ ਬਣੀਆਂ ਹੋਈਆਂ ਨੇ ਊਚ ਨੀਚ ਦੀਆਂ, ਜਾਤ ਪਾਤ ਦੀਆਂ, ਪਰ ਪਾਤਸ਼ਾਹ ਕਹਿੰਦੇ ਨੇ ਜਿਹੜਾ ਕੇਸਰ ਹੈ, ਗੁਲਾਬ ਹੈ, ਫੁੱਲ ਨੇ, ਕਸਤੂਰੀ ਹੈ, ਸੋਨਾ ਹੈ, ਇਹਨਾਂ ਤੋਂ ਕੋਈ ਨਹੀਂ ਭੇਟ ਕਰਦਾ ਹੈ। ਇਹ ਹਰ ਇੱਕ ਸਰੀਰ ਤੇ ਪਹਿਨਿਆ ਜਾਂਦਾ ਹੈ। ਉੱਚੀ ਜਾਤ ਵਾਲੇ ਵੀ ਪਹਿਨ ਲੈਂਦੇ ਨੇ, ਨੀਵੀਂ ਜਾਤ ਵਾਲੇ ਵੀ ਪਹਿਨ ਲੈਂਦੇ ਨੇ। ਤੇ ਪਰ ਪਾਤਸ਼ਾਹ ਕਹਿੰਦੇ ਨੇ, ਚੰਦਨ ਭਗਤਾ ਜੋਤ ਅਨੇਕੀ, ਤੇਰੇ ਭਗਤਾਂ ਦੀ ਐਸੀ ਬਿਰਤੀ ਹੈ ਚੰਦਨ ਵਰਗੀ। ਜਿਵੇਂ ਚੰਦਨ ਸਭ ਨੂੰ ਸੁਗੰਧੀ ਦਿੰਦਾ ਹੈ, ਸਭ ਨੂੰ ਉਹ ਇੱਕ ਰਸ ਖੁਸ਼ਬੂ ਦਿੰਦਾ ਹੈ, ਕਿਸੇ ਨਾਲ ਭੇਦਭਾਵ ਨਹੀਂ ਰੱਖਦਾ। ਅਜਿਹਾ ਹੀ ਸੁਭਾਅ ਤੇਰੇ ਭਗਤਾਂ ਦਾ ਹੈ। ਤੇਰੇ ਭਗਤ ਵੀ ਹਰ ਇੱਕ ਦੇ ਨਾਲ ਇੱਕ ਜਿਹਾ ਹੀ ਵਰਤਾਓ ਰੱਖਦੇ ਨੇ, ਉਹ ਊਚ ਨੀਚ ਦੇ ਨਾਲ ਕੋਈ ਫਰਕ ਨਹੀਂ ਰੱਖਦੇ, ਜਾਤ ਪਾਤ ਦਾ ਉਹਨਾਂ ਤੇ ਕੋਈ ਅਸਰ ਨਹੀਂ ਹੈ। ਇਸ ਕਰਕੇ ਪਾਤਸ਼ਾਹ ਜੀ, ਤੇਰੇ ਭਗਤਾਂ ਦਾ ਇਹੋ ਜਿਹਾ ਸੁਭਾਅ ਹੈ ਕਿ ਪਟ ਭਾਂਡਾ ਕਹੈ ਨਾ ਕੋਏ। ਕੇ ਕੇ ਦਾ ਭਾਵ ਹੈ ਘਿਓ। ਪਾਤਸ਼ਾਹ ਕਹਿੰਦੇ ਰੇਸ਼ਮ ਦੇ ਘਿਓ ਦੇ ਭਾਂਡੇ ਬਾਰੇ ਕਦੇ ਕੋਈ ਮਨੁੱਖ ਪੁੱਛ ਨਹੀਂ ਕਰਦਾ ਕਿ ਇਹਨਾਂ ਨੂੰ ਕਿਸ ਤਰ੍ਹਾਂ ਕਿਸ ਦਾ ਹੱਥ ਲੱਗ ਚੁੱਕਾ ਹੈ। ਹੁਣ ਪੁੱਛਦਾ ਹੈ ਕੋਈ, ਪਤਾ ਨਹੀਂ ਫੈਕਟਰੀਆਂ ਦੇ ਵਿੱਚ ਕਿੱਦਾਂ ਦਾ ਕੌਣ ਕੱਪੜਾ ਉਹਨਾਂ ਨੂੰ ਬਣਾਉਂਦਾ ਹੈ, ਕੌਣ ਘਿਓ ਬਣਾਉਂਦਾ ਹੈ, ਪਰ ਵਰਤਦੇ ਸਾਰੇ ਹਨ। ਐਸਾ ਭਗਤ ਵਰਨ ਮੈਂ ਹੋਏ। ਤੇ ਪਾਤਸ਼ਾਹ ਕਹਿੰਦੇ, ਹੇ ਅਕਾਲ ਪੁਰਖ ਜੀ, ਪ੍ਰਭੂ ਜੀ, ਤੇਰਾ ਭਗਤ ਵੀ ਅਜਿਹਾ ਹੀ ਹੁੰਦਾ ਹੈ। ਭਾਵੇਂ ਉਹ ਕਿਸੇ ਹੀ ਜਾਤ ਵਿੱਚ ਜੰਮਿਆ ਹੋਵੇ, ਕਿਸੇ ਵੀ ਊਚ ਨੀਚ ਜਾਤ ਦੇ ਵਿੱਚ ਹੋਵੇ, ਪਰ ਉਹ ਪਵਿੱਤਰ ਹੁੰਦਾ ਹੈ। ਉਹ ਉਹਦੇ ਨਾਲ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਭੇਦ ਭਾਵ ਨਹੀਂ ਕਰਦਾ ਹੈ। ਤੇਰੇ ਨਾਮ ਨਿਵੇ ਰਹੇ ਲਿਵ ਲਾਏ, ਜੋ ਤੇਰੇ ਬੰਦੇ ਤੇਰੇ ਨਾਮ ਵਿੱਚ ਲੀਨ ਰਹਿੰਦੇ ਹਨ, ਲਿਵ ਲਾਈ ਰੱਖਦੇ ਹਨ। ਨਾਨਕ ਤਿਨ ਦਰ ਭੀਖਿਆ ਪਾਏ। ਤੇ ਸਤਿਗੁਰ ਪਾਤਸ਼ਾਹ ਬਚਨ ਕਰਦੇ ਨੇ, ਹੇ ਨਾਨਕ, ਪ੍ਰਭੂ ਦੇ ਦਰ ਤੇ ਅਰਦਾਸ ਕਰ, ਪ੍ਰਭੂ ਦੇ ਦਰ, ਦਰ ਤੇ ਇਹ ਬੇਨਤੀ ਕਰ ਤੇ ਇਹ ਆਖ ਕਿ ਹੇ ਪ੍ਰਭੂ, ਉਹਨਾਂ ਦੇ ਦਰ ਤੇ ਰੱਖ ਜਿਹੜੇ ਤੇਰੇ ਦਰਸ਼ਨ ਦੀ ਭੁੱਖ ਰੱਖਦੇ ਨੇ। ਤੇਰੇ ਨਾਮ ਨਿਵੇ ਰਹੇ ਲਿਵ ਲਾਏ, ਜਿਹੜੇ ਤੇਰੇ ਨਾਮ ਦੀ ਲਿਵ ਲਾ ਜਿਨ੍ਹਾਂ ਨੂੰ ਲੱਗੀ ਰਹਿੰਦੀ ਹੈ, ਜਿਹੜੇ ਬੰਦੇ ਤੇਰੇ ਨਾਮ ਦੇ ਵਿੱਚ ਲੀਨ ਰਹਿੰਦੇ ਨੇ, ਕਿਰਪਾ ਕਰ ਉਹਨਾਂ ਦੇ ਦਰ ਤੇ ਸਾਨੂੰ ਰੱਖ ਤੇ ਉਹਨਾਂ ਦੇ ਦਰ ਤੇ ਰੱਖ ਕੇ ਮੈਨੂੰ ਆਪਣੇ ਦਰਸ਼ਨ ਦੀ ਖੈਰ ਪਾ। ਕਿਉਂਕਿ ਪਾਤਸ਼ਾਹ ਕਹਿੰਦੇ ਨੇ, ਭਾਈ ਤੈਨੂੰ ਹਰੀ ਦੇ ਪਿਆਰ ਕਰਨ ਵਾਲੇ, ਜਿਹੜੇ ਹਰੀ ਦੇ ਪਿਆਰੇ ਨੇ, ਨਾਮ ਜਪਣ ਵਾਲੇ ਨੇ, ਉਹਨਾਂ ਦੀ ਸੰਗਤ ਦੇ ਵਿੱਚੋਂ ਰੰਗ ਚੜ੍ਹਨਾ ਹੈ, ਸੰਗਤ ਦਾ ਅਸਰ ਹੋਣਾ ਹੈ। ਇਸੇ ਕਰਕੇ ਸੰਗਤ ਨੂੰ ਸਤਿਗੁਰੂ ਜੀ ਨੇ ਵਡਿਆਈਆਂ ਦਿੱਤੀਆਂ ਨੇ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਹਿ ਪਦ ਸਿਉ ਜਾਏਗਾ। ਪਾਤਸ਼ਾਹ।